ਜੋ ਜੋ ਜਿਸੈ ਰੁਚਾ ਤਿਨ ਬਰਾ। ਜਿਸ ਨੂੰ ਜੋ ਜੋ ਵਰ ਚੰਗਾ ਲੱਗਿਆ, ਉਸ ਨੇ ਉਸ ਨੂੰ ਵਰ ਲਿਆ। ਸਭ ਪ੍ਰਸੰਗ ਨਹੀਂ ਜਾਤ ਉਚਰਾ। ਸਾਰਾ ਪ੍ਰਸੰਗ ਉਚਾਰਿਆ ਨਹੀਂ ਜਾ ਸਕਦਾ। ਜੋ ਬਿਰਤਾਂਤ ਕਹੇ ਛੋਰ ਸੁਨਾਊ। ਜੇ ਮੁੱਢ ਤੋਂ ਸਾਰਾ ਬਿਰਤਾਂਤ ਕਹਿ ਕੇ ਸੁਣਾਵਾਂ, ਕਥਾ ਬ੍ਰਿਧ ਤੇ ਅਧਿਕ ਡਰਾਊ। ਤਾਂ ਕਥਾ ਦੇ ਵੱਧ ਜਾਣ ਤੋਂ ਡਰਦਾ ਹਾਂ। ਚਾਰ ਸੁਤਾ ਕਸਪ ਕਹਿ ਦੀਨੀ। ਪ੍ਰਜਾਪਤੀ ਨੇ ਚਾਰ ਧੀਆਂ ਕਸ਼ਯਪ ਰਿਸ਼ੀ ਨੂੰ ਦਿੱਤੀਆਂ। ਕੇਤਕ ਵਿਆਹਾ ਚੰਦਰਮਾ ਲੀਨੀ। ਅਤੇ ਕਈ ਚੰਦਰਮਾ ਨੇ ਵਿਆਹ ਲਈਆਂ। ਕੇਤਕ ਗਈ ਔਰ ਦੇਸਨ ਮਹਿ। ਕਈ ਪੁੱਤਰੀਆਂ ਦੂਜੇ ਦੇਸ਼ਾਂ ਵਿੱਚ ਗਈਆਂ। ਬਰਿਓ ਗੋਰਜਾ ਏਕ ਰੁਦਰ ਕਹੇ। ਗੋਰਜਾ ਨਾਂ ਦੀ ਇੱਕ ਪੁੱਤਰੀ ਨੇ ਰੁਦਰ ਨਾਲ ਵਿਆਹ ਕੀਤਾ। ਜਬ ਹੀ ਵਿਆਹਾ ਰੁਦਰ ਗ੍ਰਹਿ ਆਨੀ। ਜਦੋਂ ਸ਼ਿਵ ਨੇ ਗੋਰੀ ਨੂੰ ਵਿਆਹ ਕੇ ਘਰ ਲੈ ਆਉਂਦਾ, ਚਲੀ ਜੱਗ ਕੀ ਬਹੁਰ ਕਹਾਣੀ। ਤਾਂ ਫਿਰ ਉਸ ਤੋਂ ਕਾਫੀ ਦੇਰ ਬਾਅਦ ਪ੍ਰਜਾਪਤੀ ਦੇ ਘਰ ਯੱਗ ਦੀ ਗੱਲ ਚੱਲ ਪਈ। ਸਭ ਦੁਹਿਤਾ ਤੇ ਬੋਲ ਪਠਾਈ। ਉਸਨੇ ਸਾਰੀਆਂ ਧੀਆਂ ਨੂੰ ਬੁਲਾਵਾ ਭੇਜਿਆ। ਲੀਨੋ ਸੰਗ ਪਧਾਰਨ ਆਈ। ਸਾਰੀਆਂ ਆਪਣੇ ਪਤੀਆਂ ਸਹਿਤ ਪਿਤਾ ਦੇ ਘਰ ਆਈਆਂ। ਜੇ ਜੇ ਹੁਤੇ ਦੇਸ ਪਰਦੇਸਾ। ਜਿਹੜੇ ਜਿਹੜੇ ਦੇਸ਼ਾਂ ਪਰਦੇਸ਼ਾਂ ਵਿੱਚ ਰਾਜੇ ਦੇ ਜਵਾਈ ਸਨ, ਜਾਤ ਪਏ ਸਸੁਰਾਰ ਨਰੇਸਾ। ਉਹ ਸਾਰੇ ਸਹੁਰੇ ਘਰ ਨੂੰ ਚਲੇ ਗਏ। ਨਿਰਖ ਰੁਦਰ ਕੋ ਔਰ ਪ੍ਰਕਾਰਾ। ਸ਼ਿਵ ਨੂੰ ਹੋਰ ਜਿਹੇ ਰੂਪ ਵਾਲਾ ਵੇਖ ਕੇ ਕਿਨਹੂ ਨਾ ਭੂਪਤ ਤਾਹੇ ਚਿਤਾਰਾ। ਪ੍ਰਜਾਪਤੀ ਅਤੇ ਹੋਰ ਕਿਸੇ ਨੇ ਵੀ ਉਸ ਨੂੰ ਰਾਜਾ ਨਾ ਸਮਝਿਆ। ਨਹਿਨ ਗੋਰਜਾ ਦਛ ਬੁਲਾਈ। ਆਪਣੀ ਪੁੱਤਰੀ ਗੋਰਜਾ ਨੂੰ ਵੀ ਦਕਸ਼ ਨੇ ਨਹੀਂ ਬੁਲਾਇਆ। ਸੁਨ ਨਾਰਦ ਤੇ ਹਿਰਦੈ ਰਿਸਾਈ। ਨਾਰਦ ਪਾਸੋਂ ਪਿਤਾ ਦੇ ਘਰ ਯੱਗ ਦੀ ਗੱਲ ਸੁਣ ਕੇ ਗੋਰਜਾ ਹਿਰਦੇ ਵਿੱਚ ਬਹੁਤ ਕ੍ਰੋਧਵਾਨ ਹੋਈ। ਬਿਨ ਬੋਲੇ ਪਿਤ ਕੇ ਗ੍ਰਹਿ ਗਈ ਅਤੇ ਬਿਨਾਂ ਬੁਲਾਏ ਪਿਤਾ ਦੇ ਘਰ ਚਲੀ ਗਈ। ਅਨੇਕ ਪ੍ਰਕਾਰ ਤੇਜ ਤਨ ਤਈ। ਪਰ ਉੱਥੇ ਸਾਰਿਆਂ ਦਾ ਰੁੱਖਾ ਵਿਵਹਾਰ ਵੇਖ ਕੇ ਅਨੇਕ ਤਰ੍ਹਾਂ ਨਾਲ ਤਨੋਂ ਮਨੋਂ ਸੜ ਗਈ। ਜਗ ਕੁੰਡ ਮੈਂ ਭਰੀ ਉਛਰ ਕਰ।
ਆਪਣਾ ਅਤੇ ਪਤੀ ਦਾ ਨਿਰਾਦਰ ਵੇਖ ਕੇ ਗੋਰਜਾ ਉਛਲ ਕੇ ਯੱਗ ਕੁੰਡ ਵਿੱਚ ਜਾ ਪਈ। ਸਤ ਪ੍ਰਤਾਪ ਪਾਵਕ ਭਈ ਸੀਤਰ। ਗੋਰਜਾ ਦੇ ਸਤ ਅਤੇ ਪ੍ਰਤਾਪ ਨਾਲ ਯੱਗ ਅਗਨੀ ਸੀਤਲ ਹੋ ਗਈ। ਜੋਗ ਅਗਨ ਕਹੋ ਬਹੁਰ ਪ੍ਰਕਾਸ਼ਾ। ਫਿਰ ਗੋਰਜਾ ਨੇ ਯੋਗ ਅਗਨੀ ਨੂੰ ਪ੍ਰਗਟ ਕੀਤਾ। ਤਾ ਤਨ ਕੀਓ ਪ੍ਰਾਨ ਕੋ ਨਾਸਾ। ਅਤੇ ਉਸ ਵਿੱਚ ਕੁੱਦ ਕੇ ਆਪਣੇ ਸਰੀਰ ਅਤੇ ਪ੍ਰਾਣਾਂ ਦਾ ਨਾਸ਼ ਕਰ ਦਿੱਤਾ। ਆਏ ਨਾਰਦ ਇਮ ਸਿਵੈ ਜਤਾਈ। ਨਾਰਦ ਨੇ ਆ ਕੇ ਸ਼ਿਵ ਨੂੰ ਸਾਰੀ ਗੱਲ ਇਸ ਤਰ੍ਹਾਂ ਸੁਣਾਈ। ਕਹਾਂ ਬੈਠ ਹੋ ਭਾਗ ਚੜਾਈ। ਤੂੰ ਭੰਗ ਪੀ ਕੇ ਇੱਥੇ ਬੈਠਾ ਹੈ, ਉਧਰ ਗੋਰਜਾ ਯੱਗ ਦੇ ਕੁੰਡ ਵਿੱਚ ਸੜ ਗਈ ਹੈ। ਛੁੱਟਿਓ ਧਿਆਨ ਕੋਪ ਜੀ ਜਾਗਾ। ਇਹ ਸੁਣਦਿਆਂ ਹੀ ਸ਼ਿਵ ਦਾ ਧਿਆਨ ਛੁੱਟ ਗਿਆ ਅਤੇ ਮਨ ਵਿੱਚ ਕ੍ਰੋਧ ਪੈਦਾ ਹੋ ਗਿਆ। ਗਹਿ ਤ੍ਰਿਸ਼ੂਲ ਤਹਿ ਕੋ ਉਠ ਭਾਗਾ। ਉਸੇ ਵੇਲੇ ਤ੍ਰਿਸ਼ੂਲ ਫੜ ਕੇ ਉਧਰ ਵੱਲ ਦੌੜ ਪਿਆ। ਜਬ ਹੀ ਜਾਤ ਭਇਓ ਤਿਹ ਥਲੈ। ਜਦੋਂ ਹੀ ਸ਼ਿਵ ਉਸ ਥਾਂ ਤੇ ਗਿਆ। ਲਿਓ ਉਠਾਏ ਸੂਲ ਕਰ ਬਲੈ। ਤਦੋਂ ਜ਼ੋਰ ਨਾਲ ਤ੍ਰਿਸ਼ੂਲ ਨੂੰ ਹੱਥ ਵਿੱਚ ਉਠਾ ਲਿਆ। ਭਾਤ ਭਾਤ ਤਿਨ ਕਰੇ ਪ੍ਰਹਾਰਾ। ਉਸਨੇ ਕਈ ਤਰ੍ਹਾਂ ਨਾਲ ਵਾਰ ਕੀਤੇ। ਸਕਲ ਵਿਧੁੰਸ ਜਗ ਕਰ ਡਾਰਾ। ਸਾਰੇ ਯੱਗ ਨੂੰ ਨਸ਼ਟ ਕਰ ਦਿੱਤਾ। ਭਾਂਤ ਭਾਂਤ ਤਨ ਭੂਪ ਸੰਘਾਰੇ। ਸ਼ਿਵ ਨੇ ਤਰ੍ਹਾਂ ਤਰ੍ਹਾਂ ਨਾਲ ਰਾਜਿਆਂ ਨੂੰ ਮਾਰ ਦਿੱਤਾ। ਇੱਕ ਇੱਕ ਕੇ ਕਰ ਦੋਇ ਦੋਇ ਡਾਰੇ। ਇੱਕ ਇੱਕ ਦੇ ਦੋ ਦੋ ਟੋਟੇ ਕਰ ਸੁੱਟੇ। ਜਾ ਕਹੁ ਪਹੁੰਚ ਤ੍ਰਿਸ਼ੂਲ ਪ੍ਰਹਾਰਾ। ਜਿਸ ਤੱਕ ਪਹੁੰਚ ਕੇ ਤ੍ਰਿਸ਼ੂਲ ਦਾ ਵਾਰ ਕੀਤਾ। ਤਾ ਕਹੁ ਮਾਰ ਠੌਰ ਹੀ ਡਾਰਾ। ਉਸ ਨੂੰ ਥਾਂ ਤੇ ਹੀ ਮਾਰ ਦਿੱਤਾ। ਜਗ ਕੁੰਡ ਨਿਰਖਤ ਭਇਓ ਜਬ ਹੀ। ਸ਼ਿਵ ਨੇ ਜਦੋਂ ਯੱਗ ਕੁੰਡ ਵੱਲ ਵੇਖਿਆ। ਜੂਟ ਜਟਾਨ ਉਖਾਰਸ ਤਬ ਹੀ। ਤਦੋਂ ਹੀ ਆਪਣੇ ਜੂੜੇ ਵਿੱਚੋਂ ਇੱਕ ਜਟਾ ਉਖਾੜ ਲਈ। ਵੀਰ ਭਦਰ ਤਬ ਕੀਆ ਪ੍ਰਕਾਸ਼ਾ। ਉਸੇ ਵੇਲੇ ਉਸ ਵਿੱਚੋਂ ਵੀਰ ਭਦਰ ਪ੍ਰਗਟ ਹੋ ਗਿਆ। ਉਪਜਤ ਕਰੋ ਨਰੇਸਨ ਨਾਸਾ। ਉਸ ਨੂੰ ਪੈਦਾ ਹੁੰਦੇ ਹੀ ਸ਼ਿਵ ਨੇ ਆਦੇਸ਼ ਦਿੱਤਾ ਕਿ ਤੂੰ ਰਾਜਿਆਂ ਦਾ ਨਾਸ਼ ਕਰ। ਕੇਤਕ ਕਰੇ ਖੰਡ ਨ੍ਰਿਪਤ ਬਰ। ਕਈ ਸ਼੍ਰੇਸ਼ਟ ਰਾਜਿਆਂ ਦੇ ਵੀਰ ਭੱਦਰ ਨੇ ਟੋਟੇ-ਟੋਟੇ ਕਰ ਦਿੱਤੇ। ਕੇਤਕ ਪਠੈ ਦਏ ਜਮ ਕੇ ਘਰ। ਅਤੇ ਕਈਆਂ ਨੂੰ ਜਮ ਦੇ ਘਰ ਭੇਜ ਦਿੱਤਾ। ਕੇਤਕ ਗਿਰੇ ਧਰਨ ਬਿਕਰਾਰਾ।
ਕਿਤਨੇ ਹੀ ਨਿਤਾਣੇ ਹੋ ਕੇ ਧਰਤੀ ਉੱਤੇ ਜਾ ਡਿੱਗੇ। ਜਨ ਸਰਤਾ ਕੇ ਗਿਰੇ ਕਰਾਰਾ। ਮਾਨੋ ਨਦੀ ਦੇ ਕੰਢੇ ਡਿੱਗੇ ਪਏ ਹੋਣ। ਤਬ ਲਉ ਸਿਵੈ ਚੇਤਨਾ ਆਈ। ਉਦੋਂ ਤੱਕ ਸ਼ਿਵ ਨੂੰ ਗੋਰਜਾ ਦੇ ਮਰਨ ਦਾ ਚੇਤਾ ਆ ਗਿਆ। ਗਹਿ ਪਿਨਾਕ ਕਹੋ ਭਰੋ ਰਿਸਾਈ। ਤਾਂ ਪਿਨਾਕ ਧਨੁਸ਼ ਨੂੰ ਫੜ ਕੇ ਗੁੱਸੇ ਨਾਲ ਟੁੱਟ ਕੇ ਪੈ ਗਿਆ। ਜਾ ਕੈ ਤਾਣ ਬਾਣ ਤਨ ਮਾਰਾ। ਜਿਸ ਦੇ ਸਰੀਰ ਵਿੱਚ ਖਿੱਚ ਕੇ ਤੀਰ ਮਾਰਿਆ। ਪ੍ਰਾਨ ਤਜੇ ਤਿਨ ਪਾਨ ਨੁਚਾਰਾ। ਉਸ ਨੇ ਪ੍ਰਾਣ ਤਜ ਦਿੱਤੇ ਅਤੇ ਪਾਣੀ ਵੀ ਨਾ ਮੰਗਿਆ। ਡਮਾ ਡਮ ਡੋਰੂ ਬਹੁ ਬਾਜੇ। ਡਮ ਡਮ ਕਰਕੇ ਬਹੁਤ ਡੋਰੂ ਵੱਜ ਰਹੇ ਸਨ। ਭੂਤ ਪ੍ਰੇਤ ਦਸੋ ਦਿਸ ਗਾਜੈ। ਭੂਤ ਪ੍ਰੇਤ ਦਸ਼ਾਂ ਦਿਸ਼ਾਵਾਂ ਵਿੱਚ ਗੱਜ ਰਹੇ ਸਨ। ਝਿਮ ਝਿਮ ਕਰਤ ਅਸਿਨ ਕੀ ਧਾਰਾ। ਤਲਵਾਰਾਂ ਦੀ ਧਾਰ ਝਿਮ ਝਿਮ ਕਰਦੀ ਲਿਸ਼ਕਾਰੇ ਮਾਰ ਰਹੀ ਸੀ। ਨਾਚੇ ਰੁੰਡ ਮੁੰਡ ਬਿਕਰਾਰਾ। ਭਿਆਨਕ ਰੁੰਡ ਅਤੇ ਮੁੰਡ ਨੱਚ ਰਹੇ ਸਨ। ਵੱਜੇ ਢੋਲ ਸੁਨਾਏ ਨਗਾਰੇ। ਢੋਲ ਡੱਫਾਂ ਅਤੇ ਨਗਾਰੇ ਵੱਜ ਰਹੇ ਸਨ। ਜੁਟੈ ਜੰਗ ਕੋ ਜੋਧ ਜੁਝਾਰੇ। ਲੜਾਕੇ ਜਵਾਨ ਜੰਗ ਵਿੱਚ ਜੁਟ ਰਹੇ ਸਨ। ਖਹਿ ਖਹਿ ਮਰੇ ਅਪਰ ਰਿਸ ਵੱਡੇ। ਇੱਕ ਖਹਿ ਖਹਿ ਕੇ ਮਰ ਰਹੇ ਸਨ ਅਤੇ ਹੋਰਨਾਂ ਨੂੰ ਕ੍ਰੋਧ ਚੜ੍ਹ ਰਿਹਾ ਸੀ। ਬਹੁਰ ਨਾ ਦੇਖੀਅਤ ਤਾਜੀਅਨ ਚੜੇ। ਇਸ ਪਿੱਛੋਂ ਘੋੜੇ ਉੱਤੇ ਚੜ੍ਹਿਆ ਹੋਇਆ ਕੋਈ ਵੀ ਨਹੀਂ ਸੀ ਦਿਸ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।